ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਗੁੜਗੱਟਾ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜਾ ਅਸੀਂ ਇਹ ਗੁੜਗੱਟਾ ਬਣਾ ਕੇ ਤਿਆਰ ਕਰਾਂਗੇ, ਇੱਕਦਮ ਬਿਲਕੁਲ ਜਾਲੀਦਾਰ ਬਣ ਕੇ ਤਿਆਰ ਹੁੰਦਾ ਹੈ। ਤੇ ਇਹ ਉਹੀ ਗੁੜਗੱਟਾ ਹੈ ਜਿਹੜਾ ਅਸੀਂ ਬਚਪਨ ਦੇ ਵਿੱਚ ਆਪਣੇ ਸਕੂਲਾਂ ਦੇ ਵਿੱਚ ਖਾਂਦੇ ਰਹੇ। ਤੇ ਆਓ ਅਸੀਂ ਫਿਰ ਇਹਨਾਂ ਨੂੰ ਬਣਾ ਕੇ ਤਿਆਰ ਕਰੀਏ। ਤੇ ਬਹੁਤ ਜ਼ਿਆਦਾ ਸੌਖਾ ਹੈਗਾ ਘਰ ਦੇ ਵਿੱਚ ਬਣਾਉਣਾ ਤੇ ਸੇਮ ਉਹੀ ਸਵਾਦ ਆਉਂਦਾ ਹੈ ਜਿਹੜਾ ਅਸੀਂ ਬਚਪਨ ਦੇ ਵਿੱਚ ਸਵਾਦ ਖਾਧਾ ਹੈਗਾ ਹੈ। ਤੇ ਆਓ ਅਸੀਂ ਫਿਰ ਇਹਨੂੰ ਬਣਾਈਏ। ਸਭ ਤੋਂ ਪਹਿਲਾਂ ਅਸੀਂ ਲੈ ਲਵਾਂਗੇ ਗੁੜ, ਇਹਨੂੰ ਅਸੀਂ ਪਾਵਾਂਗੇ ਕੜਾਹੀ ਦੇ ਵਿੱਚ। ਇੱਥੇ ਅਸੀਂ ਜਿਹੜਾ ਗੁੜ ਲਿਆ ਹੈ ਢਾਈ ਸੌ ਗ੍ਰਾਮ ਗੁੜ ਹੈ। ਢਾਈ ਸੌ ਗ੍ਰਾਮ ਗੁੜ ਹੁੰਦਾ ਇੱਕ ਪੇਸੀ ਤੇ ਨਾਲ ਥੋੜ੍ਹਾ ਜਿਹਾ ਹੋਰ, ਥੋੜ੍ਹਾ ਜਿਹਾ ਅੱਧੇ ਨਾਲੋਂ ਥੋੜ੍ਹਾ ਘੱਟ। ਗੁੜ ਲੈਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਦੋ ਚਮਚ ਪਾਣੀ ਦੇ। ਗੁੜ ਨੂੰ ਅਸੀਂ ਜਾਂ ਤੇ ਕੁੱਟ ਲਵਾਂਗੇ ਜਾਂ ਅਸੀਂ ਇਹਨੂੰ ਕਰਦ ਦੇ ਨਾਲ ਛੋਟਾ ਛੋਟਾ ਕੱਟ ਲਵਾਂਗੇ। ਜਿਹੜਾ ਅੱਜ ਕੱਲ੍ਹ ਗੁੜ ਆ ਰਿਹਾ ਹੈ ਤਾਜ਼ਾ, ਉਹ ਕਰਦ ਦੇ ਨਾਲ ਬਹੁਤ ਸੌਖੇ ਜਿਹੇ ਤਰੀਕੇ ਦੇ ਨਾਲ ਕੱਟਿਆ ਜਾ ਰਿਹਾ ਹੈ। ਜੇਕਰ ਤੁਹਾਡੇ ਕੋਲ ਪੁਰਾਣਾ ਗੁੜ ਹੋਵੇ, ਤੁਸੀਂ ਉਹਨੂੰ ਬੇਲਣੇ ਦੇ ਨਾਲ ਕਿਸੇ ਕੱਪੜੇ ਦੇ ਵਿੱਚ ਪਾ ਕੇ ਕੁੱਟ ਕੇ ਵੀ ਵਰਤ ਸਕਦੇ ਹੋ। ਇੱਧਰ ਹੁਣ ਅਸੀਂ ਜਿਹੜਾ ਗੁੜ ਹੈਗਾ ਇਹਨੂੰ ਅਸੀਂ ਕਰਾਂਗੇ ਮੈਲਟ। ਲਗਾਤਾਰ ਜਿਹੜੀ ਸਾਡਾ ਸਪੈਚੂਲਾ ਹੈਗਾ ਅਸੀਂ ਇਹਨੂੰ ਚਲਾਵਾਂਗੇ ਤੇ ਗੁੜ ਨੂੰ ਅਸੀਂ ਮੈਲਟ ਕਰਕੇ ਤਿਆਰ ਕਰਾਂਗੇ। ਗੁੜ ਨੂੰ ਅਸੀਂ ਬਿਲਕੁਲ ਮੱਠੇ ਜਿਹੇ ਸੇਕ ਦੇ ਉੱਤੇ ਪਕਾਵਾਂਗੇ। ਜੇਕਰ ਅਸੀਂ ਗੈਸ ਨੂੰ ਤੇਜ਼ ਕਰਾਂਗੇ ਤਾਂ ਜਿਹੜਾ ਸਾਡਾ ਗੁੜ ਹੈਗਾ ਇਹ ਸੜ ਜਾਏਗਾ। ਇਸ ਕਰਕੇ ਜਦੋਂ ਅਸੀਂ ਗੁੜ ਨੂੰ ਮੈਲਟ ਕਰਨਾ ਹੈ, ਬਿਲਕੁਲ ਘੱਟ ਸੇਕ ਦੇ ਉੱਤੇ ਪਕਾਉਣਾ ਹੈ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਪਲੀਜ਼ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਨਾਲ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਇੱਧਰ ਜਿਹੜਾ ਸਾਡਾ ਗੁੜ ਹੈਗਾ ਮੈਲਟ ਹੋਣਾ ਸ਼ੁਰੂ ਹੋ ਗਿਆ ਹੈ ਚੰਗੀ ਤਰ੍ਹਾਂ ਤੇ ਗੁੜ ਮੈਲਟ ਹੋ ਚੁੱਕਾ ਹੈ। ਤੇ ਜਦੋਂ ਗੁੜ ਮੈਲਟ ਹੋ ਜਾਏਗਾ, ਥੋੜ੍ਹੀ ਦੇਰ ਬਾਅਦ ਪੱਕਣ ਤੋਂ ਬਾਅਦ, ਥੋੜ੍ਹੀ ਦੇਰ ਮਤਲਬ ਮੈਲਟ ਹੋਣ ਤੋਂ ਬਾਅਦ ਅਸੀਂ ਥੋੜ੍ਹੀ ਦੇਰ ਇਹਨੂੰ ਪੱਕਣ ਦੇਵਾਂਗੇ। ਇਸ ਤਰ੍ਹਾਂ ਲਗਾਤਾਰ ਜਿਹੜੀ ਕੜਛੀ ਨੂੰ ਚਲਾਉਂਦੇ ਰੱਖਾਂਗੇ। ਜਦੋਂ ਥੋੜ੍ਹੀ ਦੇਰ ਹੋ ਜਾਏਗੀ, ਫਿਰ ਅਸੀਂ ਇੱਕ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਲੈ ਕੇ ਆਵਾਂਗੇ ਤੇ ਜਿਹੜੀ ਗੁੜ ਦੀ ਤਾਰ ਹੈਗੀ ਉਹ ਅਸੀਂ ਚੈੱਕ ਕਰਾਂਗੇ। ਹੁਣ ਅਸੀਂ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ ਠੰਡਾ ਤੇ ਪਾਣੀ ਦੇ ਵਿੱਚ ਅਸੀਂ ਕੁਝ ਕੁ ਬੂੰਦਾਂ ਜਿਹੜੀਆਂ ਹੈਗੀਆਂ ਇਹ ਗੁੜ ਵਾਲੇ ਜਿਹੜੀ ਗੁੜ ਦੀ ਚਾਸ਼ਨੀ ਹੈਗੀ ਇਹਦੀਆਂ ਪਾਵਾਂਗੇ ਤੇ ਇਹਨੂੰ ਅਸੀਂ ਚੈੱਕ ਕਰਕੇ ਦੇਖਾਂਗੇ ਕਿ ਜਿਹੜਾ ਸਾਡਾ ਗੁੜ ਹੈ ਹਾਲੇ ਤਿਆਰ ਹੋਇਆ ਹੈ ਜਾਂ ਨਹੀਂ। ਤੇ ਇੱਧਰ ਜਿਹੜਾ ਸਾਡਾ ਗੁੜ ਹੈ ਹਾਲੇ ਉਹਦਾ ਤਿਆਰ ਨਹੀਂ ਹੋਇਆ ਹੈ। ਇੱਕ ਵਾਰੀ ਮੈਂ ਤੁਹਾਨੂੰ ਬਾਹਰ ਕੱਢ ਕੇ ਵੀ ਚੈੱਕ ਕਰਕੇ ਦਿਖਾ ਦਿੰਦੀ ਹੈ ਕਿ ਹਾਲੇ ਤੱਕ ਇਹਦੇ ਵਿੱਚ ਥੋੜ੍ਹਾ ਜਿਹਾ ਚਿਪਚਿਪਾਪਣ ਹੈਗਾ ਹੈ। ਜਿੰਨੀ ਦੇਰ ਤੱਕ ਗੁੜ ਸਾਡਾ ਪੂਰਾ ਕੱਚ ਵਾਂਗੂ ਨਹੀਂ ਟੁੱਟਦਾ ਹੈ, ਜਿੱਦਾਂ ਅਸੀਂ ਮੈਂ ਇੱਦਾਂ ਖੋਲ੍ਹਿਆ ਹੈ ਨਾ, ਤੇ ਇਹ ਹਾਲੇ ਕੱਚਾ ਹੈ ਤੇ ਇਹਨੂੰ ਆਪਾਂ ਥੋੜ੍ਹੀ ਦੇਰ ਹੋਰ ਪਕਾਵਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਫੇਰ ਇਹਨੂੰ ਚੈੱਕ ਕਰਾਂਗੇ। ਥੋੜ੍ਹੀ ਦੇਰ ਹੋ ਚੁੱਕੀ ਹੈ ਤੇ ਕੁਝ ਕੁ ਬੂੰਦਾਂ ਜਿਹੜੀਆਂ ਗੁੜ ਦੀਆਂ ਅਸੀਂ ਫੇਰ ਉਸ ਕੌਲੀ ਦੇ ਵਿੱਚ ਪਾ ਕੇ ਇਹਨੂੰ ਚੈੱਕ ਕਰਕੇ ਦੇਖਾਂਗੇ। ਦੁਬਾਰਾ ਤੋਂ ਅਸੀਂ ਫੇਰ ਕੁਝ ਕੁ ਬੂੰਦਾਂ ਕੌਲੀ ਵਿੱਚ ਪਾਈਆਂ ਹੈ ਤੇ ਇਹ ਜਦੋਂ ਠੰਡੀਆਂ ਹੋ ਜਾਣਗੀਆਂ, ਫਿਰ ਅਸੀਂ ਇਹਨਾਂ ਨੂੰ ਕੌਲੀ ਵਿੱਚੋਂ ਕੱਢ ਕੇ ਤੁਹਾਨੂੰ ਚੈੱਕ ਕਰਕੇ ਦਿਖਾਵਾਂਗੇ। ਜੇਕਰ ਤਾਂ ਇਹ ਟੁੱਟ ਜਾਣਗੀਆਂ, ਇਹਦਾ ਮਤਲਬ ਹੈ ਕਿ ਜਿਹੜਾ ਸਾਡਾ ਗੁੜ ਵਾਲਾ ਜਿਹੜਾ ਸਿਰਪ ਹੈਗਾ, ਜਿਹੜਾ ਸਾਡਾ ਗੁੜ ਦੀ ਚਾਹਣੀ ਹੈਗੀ ਹੈ, ਇਹ ਬਣ ਕੇ ਤਿਆਰ ਹੈ। ਦੇਖੋ ਇੱਧਰ ਮੈਂ ਤੁਹਾਨੂੰ ਹੁਣ ਤੋੜ ਕੇ ਦਿਖਾਵਾਂਗੀ। ਆ ਦੇਖੋ, ਜਦੋਂ ਇੱਦਾਂ ਟੁੱਟ ਜਾਣ ਤੇ ਇਹਦਾ ਮਤਲਬ ਹੈ ਕਿ ਜਿਹੜਾ ਸਾਡਾ ਗੁੜ ਹੈ ਇਹ ਤਿਆਰ ਹੈ। ਤੇ ਹੁਣ ਜਿਹੜਾ ਦੇਖੋ ਇੱਦਾਂ ਟੁੱਟ ਰਹੀ ਹੈ ਨਾ ਚਾਸ਼ਨੀ, ਬਿਲਕੁਲ ਜਿਹੜੀ ਸਾਡੀ ਗੁੜ ਦੀ ਹੈ ਬਿਲਕੁਲ ਸਹੀ ਬਣੀ ਹੈ, ਇੱਥੋਂ ਪਤਾ ਲੱਗ ਜਾਣਾ ਹੈ।
ਇੱਥੇ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਇਹਦੇ ਵਿੱਚ ਪਾ ਦੇਵਾਂਗੇ, ਕਿਉਂਕਿ ਇਹਦੇ ਨਾਲ ਜਿਹੜੇ ਗੁੜ ਦੇ ਵਿੱਚ ਸ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਅਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਅੱਧਾ ਚਮਚ ਬੇਕਿੰਗ ਪਾਊਡਰ ਦਾ, ਕਿਉਂਕਿ ਅਸੀਂ ਜਿਹੜਾ ਇਹ ਵਾਲਾ ਗੁੜ ਗੱਟੇ ਵਾਲਾ ਜਿਹੜਾ ਗੁੜ ਬਣਾ ਕੇ ਤਿਆਰ ਕਰਨਾ ਹੈ, ਥੋੜ੍ਹਾ ਫੁਲਾਵਟ ਵਾਲਾ ਹੁੰਦਾ ਹੈ। ਫੁਲਾਵਟ ਜਿਹੜੀ ਉਹਦੇ ਵਿੱਚ ਜਾਲੀ ਬਣਦੀ ਹੈ, ਉਹ ਮਿੱਠੇ ਸੋਡੇ ਦੇ ਨਾਲ ਹੀ ਬਣਦੀ ਹੈ। ਅੱਧਾ ਚਮਚ ਅਸੀਂ ਇਹਦੇ ਵਿੱਚ ਮਿੱਠਾ ਸੋਡਾ ਪਾ ਦੇਣਾ ਹੈ ਅਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਅਤੇ ਇੱਕ ਅਸੀਂ ਜਾਂ ਕੋਈ ਥਾਲੀ ਲੈ ਲਵਾਂਗੇ, ਕੋਈ ਵੀ ਅਸੀਂ ਬਰਤਨ ਲੈ ਲਵਾਂਗੇ, ਉਹਨੂੰ ਅਸੀਂ ਪਹਿਲਾਂ ਤੋਂ ਹੀ ਘਿਓ ਲਾ ਕੇ ਰੱਖ ਲਵਾਂਗੇ। ਇੱਧਰ ਮੈਂ ਇੱਥੇ ਇਸ ਤਰ੍ਹਾਂ ਦਾ ਇੱਕ ਬਰਤਨ ਲਿਆ ਹੈ, ਇਹਦੇ ਵਿੱਚ ਅਸੀਂ ਚੰਗੀ ਤਰ੍ਹਾਂ ਦੇਸੀ ਘਿਓ ਲਗਾ ਦਿੱਤਾ ਹੈ ਅਤੇ ਜਿਹੜਾ ਕੜਾਹੀ ਵਾਲਾ ਗੁੜ ਹੈਗਾ, ਇਹਨੂੰ ਅਸੀਂ ਇੱਧਰ ਸ਼ਿਫਟ ਕਰ ਦੇਵਾਂਗੇ। ਚੰਗੀ ਤਰ੍ਹਾਂ ਅਸੀਂ ਸਪੈਚੂਲੇ ਦੇ ਨਾਲ ਕੜਾਹੀ ਨੂੰ ਸਾਫ਼ ਕਰ ਲਵਾਂਗੇ। ਸਾਰਾ ਗੁੜ ਹੈਗਾ ਜਿਹੜਾ ਇੱਧਰ ਕੱਢ ਲਵਾਂਗੇ। ਇੱਧਰ ਮਾੜਾ ਜਿਹਾ ਅਸੀਂ ਬਰਾਬਰ ਕਰ ਲੈਂਦੇ ਹਾਂ, ਕਿਉਂਕਿ ਇੱਕ ਪਾਸਾ ਥੋੜ੍ਹਾ ਉੱਚਾ ਸੀ, ਇੱਕ ਨੀਵਾਂ ਸੀਗਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਮੂੰਗਫਲੀ ਦੀਆਂ ਗਿਰੀਆਂ ਉੱਪਰੋਂ ਦੀ, ਨਾਲ ਅਸੀਂ ਪਾ ਦੇਵਾਂਗੇ ਥੋੜ੍ਹੀ ਜਿਹੀ ਮਿੱਠੀ ਸੌਂਫ। ਮੂੰਗਫਲੀ ਸੌਂਫ ਦੇ ਨਾਲ ਜਿਹੜਾ ਗੁੜ ਹੈਗਾ ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਨਾਲ ਹੀ ਅਸੀਂ ਥੋੜ੍ਹੀ ਜਿਹੀ ਇਹਦੇ ਉੱਪਰ ਜਿਹੜਾ ਨਾਰੀਅਲ ਦਾ ਗੋਲਾ ਹੁੰਦਾ ਨਾ, ਉਹਦੇ ਦੋ ਚਾਰ ਆਪਾਂ ਪੀਸ ਰੱਖ ਦੇਵਾਂਗੇ, ਦੇਖਣ ਨੂੰ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਲੁੱਕ ਵਾਈਜ਼। ਅਤੇ ਇਹਨੂੰ ਅਸੀਂ ਠੰਡਾ ਹੋਣ ਲਈ ਰੱਖ ਦੇਵਾਂਗੇ। ਜਿਹੜਾ ਇਹ ਗੁੜ ਹੈਗਾ ਵੀਹ ਪੱਚੀ ਮਿੰਟ ਦੇ ਵਿੱਚ ਹੀ ਬਹੁਤ ਜ਼ਿਆਦਾ ਸੋਹਣਾ ਮਤਲਬ ਠੰਡਾ ਹੋ ਜਾਂਦਾ ਹੈ, ਬਹੁਤ ਵਧੀਆ ਮਤਲਬ ਬਣ ਕੇ ਤਿਆਰ ਹੋ ਜਾਂਦਾ ਹੈ, ਪੂਰੀ ਤਰ੍ਹਾਂ ਜੰਮ ਜਾਂਦਾ ਹੈ। ਵੀਹ ਪੱਚੀ ਮਿੰਟ ਹੋ ਚੁੱਕੇ ਨੇ ਅਤੇ ਹੁਣ ਅਸੀਂ ਨਾ ਇਹਨੂੰ ਕੱਢ ਕੇ ਵੇਖਦੇ ਹਾਂ ਜੇ ਨਿਕਲਦਾ ਹੈ। ਅਤੇ ਜੇ ਤਾਂ ਨਿਕਲ ਜੇ ਫਿਰ ਤਾਂ ਬਹੁਤ ਵਧੀਆ, ਜੇ ਨਾ ਨਿਕਲੇ ਇਸ ਤਰ੍ਹਾਂ ਫਿਰ ਅਸੀਂ ਜਿਹੜੀ ਇਹ ਸਾਡਾ ਬਰਤਨ ਹੈਗਾ, ਅਸੀਂ ਇਹਨੂੰ ਦੋ ਕੁ ਸੈਕਿੰਡ, ਦੋ ਸੈਕਿੰਡ ਸਿਰਫ ਇਹਨੂੰ ਗੈਸ ਦੇ ਉੱਤੇ ਰੱਖਾਂਗੇ, ਕਿਉਂਕਿ ਇਹਦੇ ਥੱਲੇ ਅਸੀਂ ਘਿਓ ਲਗਾਇਆ ਹੈ ਅਤੇ ਘਿਓ ਨੇ ਜਿਹੜਾ ਗੁੜ ਹੈ ਛੱਡ ਦੇਣਾ ਹੈ। ਦੇਖੋ ਇੱਧਰ ਛੱਡ ਦਿੱਤਾ ਹੈ ਅਤੇ ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਇੱਦਾਂ ਠੱਪ ਠੱਪ ਕਰਕੇ ਵਜਾ ਕੇ ਇਹਨੂੰ ਅਸੀਂ ਕੱਢ ਲੈਂਦੇ ਹਾਂ। ਲੋ ਜੀ, ਜਿਹੜਾ ਸਾਡਾ ਗੁੜ ਹੈਗਾ ਬਣ ਕੇ ਤਿਆਰ ਹੈ ਅਤੇ ਹੁਣ ਮੈਂ ਤੁਹਾਨੂੰ ਗੁੜ ਤੋੜ ਕੇ ਦਿਖਾਵਾਂਗੀ। ਬਹੁਤ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਇਆ ਹੈ। ਲੋ ਜੀ, ਜਿਹੜਾ ਸਾਡਾ ਗੁੜਗੱਟਾ ਹੈਗਾ ਇਹ ਬਣ ਕੇ ਤਿਆਰ ਹੈ ਅਤੇ ਅਸੀਂ ਹੁਣ ਤੁਹਾਨੂੰ ਤੋੜ ਕੇ ਦਿਖਾਵਾਂਗੇ। ਦੇਖੋ ਇਹਦੇ ਅੰਦਰ ਜਿਹੜੀ ਜਾਲੀ ਹੈ ਬਹੁਤ ਜ਼ਿਆਦਾ ਸੋਹਣੀ ਆਈ ਹੈ। ਹਾਲੇ ਆਪਾਂ ਸਿਰਫ ਢਾਈ ਸੌ ਗ੍ਰਾਮ ਦੇ ਕਰੀਬ ਗੁੜ ਲਿਆ ਸੀ, ਜੇਕਰ ਅਸੀਂ ਥੋੜ੍ਹਾ ਜ਼ਿਆਦਾ ਗੁੜ ਲੈਂਦੇ ਤਾਂ ਹੋਰ ਥੋੜ੍ਹੀ ਵਧੀਆ ਥੋੜ੍ਹੀ ਮੋਟੀ ਜਾਲੀ ਬਣ ਕੇ ਤਿਆਰ ਹੋਣੀ ਸੀਗੀ। ਅਤੇ ਬਹੁਤ ਜ਼ਿਆਦਾ ਸੌਖਾ ਹੈਗਾ ਬਣਾਉਣਾ, ਤੁਸੀਂ ਦੇਖ ਹੀ ਲਿਆ ਹੈ, ਬਹੁਤਾ ਔਖਾ ਕੰਮ ਨਹੀਂ ਹੈ। ਸਿਰਫ ਅਸੀਂ ਜਿਹੜੀ ਇਹਦੀ ਤਾਰ ਚੈੱਕ ਕਰਨੀ ਹੈ ਬਸ, ਕਿ ਉੱਥੋਂ ਸਾਨੂੰ ਕੌਲੀ ਵਿੱਚ ਪਾਣੀ ਪਾ ਕੇ ਅਸੀਂ ਉੱਥੋਂ ਚੈੱਕ ਕਰ ਲੈਣਾ ਹੈ ਕਿ ਜਿਹੜਾ ਸਾਡਾ ਗੁੜ ਹੈ ਬਸ ਟੁੱਟਦਾ ਹੋਵੇ। ਜੇਕਰ ਇੱਦਾਂ ਹੋ ਜਾਵੇ ਤਾਂ ਸਾਡਾ ਜਿਹੜਾ ਗੁੜ ਹੈ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੁੰਦਾ ਹੈ ਅਤੇ ਗੁੜ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਵੀਡੀਓ ਥੋੜ੍ਹੀ ਬਹੁਤੀ ਵੀ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ 'ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ।